ਤੇ ਕੀ ਹਸਾ ਹੋਇਆ ਜੀ ਤੁਹਾਡੇ ਨਾਲ ਭਾਈ ਇਕੱਲਾ ਬੰਦਾ ਆਇਆ ਮੇਰੇ ਕੋਲੇ ਥੈਲਾ ਰੱਖਿਆ ਜਿਵੇਂ ਬਿਗ ਬੈਂ ਦੀ ਮਠਾਈ ਵਰਗਾ ਥੈਲਾ ਸੀਗਾ ਛੋਟੇ ਸਾਈਜ਼ ਦਾ ਤੇ ਮੈਨੂੰ ਕਹਿੰਦਾ ਗੱਲੇ ਚ ਜੋ ਹੈਗਾ ਕੱਢ ਦੇ ਪੈਸੇ ਤੇ ਮੈਂ ਕਿਹਾ ਤੂੰ ਹੈ ਕੋਣਾ ਬਕਾਇਕ ਨੂੰ ਮਾਰਦਾ ਪਿਆ ਕਹਿੰਦਾ ਭੈਣ ਦੀ ਲਾ ਨਾ ਤੂੰ ਪੈਸੇ ਕੱਢ ਮੈਂ ਕਿਹਾ ਹੁਣ ਤੂੰ ਗਾਲ ਘੱਟ ਦੀ ਪੈਸੇ ਤਾਂ ਨਹੀਂ ਮੈਂ ਦਿੰਦਾ ਜੋ ਮਰਜ਼ੀ ਕਰ ਲੈ ਉਹਨੇ ਫਾਇਰ ਚਲਾਈ ਉਹ ਖਾਲੀ ਨਿਕਲਿਆ ਇੱਕ ਫਾਇਰ ਫਿਰ ਉਹਨੇ ਦੂਜੀ ਫਾਇਰ ਮਾਰੀ ਉਹ ਮੇਰੇ ਸਾਈਡ ਤੋਂ ਇੱਥੋਂ ਨਿਕਲੀ ਬਾਹਰ ਦੇ ਕੋਲੋਂ ਪਿੱਛੇ ਵੱਜੀ ਤੇ ਤੀਜਾ ਮਾਰਨ ਲੱਗਾ ਮੈਂ ਬੰਦੂਕ ਫੜ ਲਈ ਹੁੰਦੀ ਟੀਡੀ ਕਰਤੀ ਜਿਹੜੇ ਮੇਰੇ ਵੀ ਨਾ ਵੱਜੇ ਨਾ ਹੁੰਦਾ ਕੋਈ ਨੁਕਸਾਨ ਹੋਵੇ ਤੇ ਫਿਰ ਮੈਂ ਸਾਹਲ ਮੁੰਡਾ ਹੈਗਾ ਸਪੇਅਰ ਪਰਦਾ ਉਹਨੂੰ ਆਵਾਜ਼ ਮਾਰੀ ਮੈਂ ਕਿਹਾ ਸਾਹਲ ਫੜੀ ਹੋਏ ਭੱਜਦਾ ਪਿਆ ਤੇ ਅਸੀਂ ਦੋ ਦੋਨੇ ਜਣੇ ਮਗਰ ਤੱਕ ਭੱਜੇ ਆ ਤੇ ਸਾਹਮਣੇ ਪੰਜਾਬ ਨੈਸ਼ਨਲ ਬੈਂਕ ਕੋਲੇ ਦੋ ਜਣੇ ਬਾਈਕ ਸਟਾਰਟ ਕਰਕੇ ਖੜੇ ਸੀ ਤੇ ਭੱਜ ਗਏ ਕਿੰਨੇ ਜਣੇ ਜੀ ਟੁੱਟ ਨੇ ਤਿੰਨ ਜਣੇ ਇਕੱਲਾ ਬੰਦਾ ਆਇਆ ਸੀ ਮੇਰੇ ਕੋਲ ਮੇਰਾ ਸਟੇਟ ਬੈਂਕ ਦਾ ਕਾਰੋਬਾਰ ਹੈ ਕੱਪੜੇ ਦਾ ਵੀ ਹੈ ਜਦੋਂ ਤੁਸੀਂ ਉਹ ਦੁਕਾਨ ਤੇ ਆਏ ਤੁਸੀਂ ਇਕੱਲੇ ਸੀ ਮੈਂ ਇਕੱਲੇ ਸੀ ਜੀ ਸਟੇਟ ਬੰਦ ਵੀ ਬੜਾ ਗੁੱਸਾ ਹੋ ਗਿਆ ਜੀ ਇਹ ਐਜੰਸੀ ਹੈ ਜੀ ਤੁਹਾਨੂੰ ਕਹਿ ਸਕਦਾ ਅੱਧੀ 40000 ਰੁਪਏ ਅੱਧਿਆ ਮੇਰੇ ਕੋਲ ਹੋਰ ਤੇ ਤੁਹਾਡੋ ਸਰਕਾਰਟ ਤੋਂ ਕੀਤਾ ਕਾਡਾ ਕੋਈ ਜਾਣਦੀ ਜਾਂਦੀ ਹੈ ਕੋਈ ਆਉਂਦੇ ਬਗਦ ਭਾਜੀ ਗਾਗ ਤਾਂ ਹੁਣ ਆਂਦੇ ਰੇਂਦਾ ਕੋਈ ਜਮਾ ਕਰਾਣ ਵੀ ਆਂਦਾ ਕੋਈ ਕਢਾਣ ਵੀ ਆਂਦਾ ਤੇ ਲੁੱਟ ਕਰਕੇ ਕੀ ਕਿਵੇਂ ਨਹੀਂ ਬੱਚਾ ਤੋਂ ਵੀ ਮੈਂ ਦਿੱਤਾ ਨਹੀਂ ਕੁਝ ਵੀ ਮੈਂ ਕਿਹਾ ਤੂੰ ਫਾਇਰ ਮਾਰ ਲੈ ਪੈਸੇ ਤਾਂ ਨਹੀਂ ਮੈਂ ਦਿੰਦਾ ਫਾਇਰ ਉਹਨੇ ਕੀਤਾ ਉਹ ਕਿੱਥੇ ਬੱਜਿਆ ਜਾਂ ਕੀ ਉਹ ਇੱਥੋਂ ਦੇ نیچے ਬੱਜਿਆ ਕਿੱਥੇ ਬੱਜਿਆ ਲੱਭਿਆ ਨਹੀਂ ਤੇ ਪੁਲਿਸ ਆਈ ਸੀ ਤੁਹਾਡੇ ਕੋਲ ਪਾਲਸ ਹੋਈ ਸੀ ਕੀ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਆ ਕੇ ਬਸ ਚੈਕਿੰਗ ਕੀਤੀ ਸਿੱਕਾ ਮਿਲਿਆ ਨਹੀਂ ਕਹਿੰਦੇ ਇਹ ਪਟਾਕੇ ਹਲਾਈ ਫਾਇਰ ਦੇ ਕਿ ਸਾਡੇ ਸਾਡੇ ਦੂਜਿਆਂ ਨੂੰ ਮਾਰੋ ਤੇ ਕੰਮ ਕਰਦੇ ਹਾਂ ਮੇਰਾ ਕੱਪੜੇ ਦਾ ਵੀ ਕੰਮ ਹੈ ਤੇ ਗਾਹਕ ਸੇਵਾ ਕਿੰਨੀ ਮੰਗ ਕੀ ਕਰਦੇ ਮੰਗੇ ਇਹ ਹੈ ਜੀ ਕੀ ਆ ਜਿਹੜੇ ਮੂਹ ਬਣ ਕੇ ਆਪਾਂ ਨੰਗਦੇ ਆ ਸਾਰੇ ਜਣੇ ਇਹ ਕਿਉਂ ਬਣੇ ਜਾਂਦਾ ਹੁਣ ਤਾਂ ਕਰੋਨਾ ਟਾਈਮ ਨਿਕਲ ਗਿਆ ਕਿ ਮਾਸਕ ਜੁੱਤੇਗੇ ਚਲਾਨ ਘਟਾ ਜਾਂਦਾ ਆਮ ਬੰਦੇ ਦਾ ਆਪਣਾ ਚਲਾਨ ਘਟਿਆ ਜਾਂਦਾ ਸਾਰੀ ਚੀਜ਼ ਆਪਣੇ ਕੋਲ ਹੁੰਦੀ ਆ ਇਹਨਾਂ ਦਾ ਕਿਉਂ ਨਹੀਂ ਘਟਿਆ ਜਾਂਦਾ ਸਰੇ ਆਮ ਬਾਜ਼ਾਰ ਚੋਂ ਨਿਕਲਦੇ ਪਏ ਆ ਮੂ ਤੇ ਤਿੰਨੇ ਜਣੇ ਕੱਪੜਾ ਬਣ ਕੇ ਤੇ ਇਹਨਾਂ ਨੂੰ ਕਿਉਂ ਨਹੀਂ ਫੜਿਆ ਜੇ ਨਹੀਂ ਇਹ ਜੜਗਾ ਸੇਖਾਲੇ ਚੌਂਗ ਦੇ ਵਿੱਚ ਕੱਪੜੇ ਦੀ ਦੁਕਾਨ ਆ ਤੇ ਐਸਬੀਆਈ ਵਾਲਾ ਇਹਨਾਂ ਦੇ ਕੋਲ ਪੈਸਿਆਂ ਦਾ ਲੈਣ ਦੇਣ 20000 ਤੋਂ ਥੱਲੇ ਇਹਨਾਂ ਕੋਲੇ ਵੀ ਜਮਾ ਕਰਾ ਦਿੰਦੇ ਆ ਜਿਹੜੇ ਅੱਗੇ ਬੈਂਕ ਦੇ ਵਿੱਚ ਜਮਾ ਕਰਾਉਂਦੇ ਆ ਇਹ ਅੱਜ ਕੋਸ਼ਿਸ਼ ਕੀਤੀ ਗਈ ਆ ਇਹਨਾਂ ਦੇ ਆਕੇ ਜਿਵੇਂ ਕੋਈ ਪਟਾਕਾ ਟਾਈਪ ਪੈਸਲ ਹੁੰਦਾ ਉਹਦਾ ਕੋਈ ਪਟਾਕਾ ਪਿਆ ਹੋਇਆ ਜੇ ਕਿਉਂਕਿ ਬਹੁਤ ਹੀ ਨਜ਼ਦੀਕ ਸੀਗਾ ਜੇ ਫੈਰ ਵਾਲਾ ਹੁੰਦਾ ਤਾਂ ਇਹਦੇ ਗੋਲੇ ਵੀ ਵੱਜ ਸਕਦੀ ਸੀਗੀ ਪਰ ਕਿਉਂਕਿ ਕੋਈ ਵੀ ਸਿੱਕਾ ਵਗੈਰਾ ਨਹੀਂ ਮਿਲਿਆ ਮੌਕੇ ਤੋਂ ਸਾਨੂੰ ਇਹੀ ਜਾਪਦਾ ਜਿਵੇਂ ਪਟਾਕਾ ਪਟਾਕੇ ਵਾਲਾ ਜਿਹੜਾ ਹੁੰਦਾ ਪਿਸਤਲ ਉਹ ਖਡਾਉਣਾ ਪਿਸਤਲ ਹੁੰਦਾ ਉਹਦੇ ਨਾਲ ਪਟਾਕਾ ਪਾਇਆ ਪਰ ਫਿਰ ਵੀ ਅਸੀਂ ਇਹਦੀ ਬਰੀਕੀ ਨਾਲ ਜਾਂਚ ਕਰ ਰਹੇ ਹਾਂ ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਪਿਸਤਲ ਨਰਮੀਏ ਲੈ ਕੇ ਗਏ ਆ ਪੈਸਾ ਕੋਈ ਨਹੀਂ ਲੈ ਗਏ ਕੋਈ ਪੈਸਾ ਨਹੀਂ ਗਿਆ ਤੇ ਉਹ ਕੋਸ਼ਿਸ਼ ਇੱਕੋ ਹੀ ਬੰਦਾ ਆਇਆ ਸੀ ਅੰਦਰ ਇੱਕੋ ਇੱਕੋ ਨੇ ਇਹ ਜਿਹੜਾ ਪੈਦਲ ਸੀ ਮੋਟਰਸਾਈਕਲ ਤੇ ਪੈਦਲ ਸੀਗਾ ਅੱਗੇ ਜਾ ਕੇ ਮੋਟਰਸਾਈਕਲ ਤੇ ਚੜ੍ਹੇ ਆ ਦੋ ਮੁੰਡੇ ਹੋਰ ਨਾਲ ਸੀ ਉਹ ਅਸੀਂ ਸਾਰੇ ਵੈਰੀਫਾਈ ਕਰ ਰਹੇ ਆ